Sarbjit sangrurvi ਦੀ ਕਵਿਤਾ ਕੀ ਹੋਇਆ ਜੇ ਨਾਮ ਹਾਂ ਲੈਂਦਾ, ਕੀ ਹੋਇਆ ਜੇ ਨਾਮ ਹਾਂ ਲੈਂਦਾ, ਉਸਦਾ ਤੇ ਤੇ ਉਸਦੇ ਕਾਲਜ ਸਕੂਲ ਦਾ, ਉਸਦਾ ਤੇ ਉਸਦੇ ਕਾਲਜ ਸਕੂਲ ਦਾ। ਜਾਣੇ ਅਣਜਾਣੇ ਵਿੱਚ, ਜਾਣੇ ਅਣਜਾਣੇ ਵਿੱਚ ਬੁਰਾ ਕਿਸੇ ਦਾ ਚਾਹਿਆ ਨਹੀਂ, ਬੁਰਾ ਕਿਸੇ ਦਾ ਚਾਹਿਆ ਨਹੀਂ। ਕਰਕੇ ਪਲੱਸ ਟੂ ਉਸਨੇ, ਕਰਕੇ ਪਲੱਸ ਟੂ ਉਸਨੇ ਜੋਬ ਪ੍ਰਾਈਵੇਟ ਕੀਤੀ ਤਿੰਨ ਚਾਰ ਸਕੂਲਾਂ 'ਚ, ਜੋਬ ਪ੍ਰਾਈਵੇਟ ਕੀਤੀ ਤਿੰਨ ਚਾਰ ਸਕੂਲਾਂ 'ਚ। ਪਹਿਲਾਂ ਪਹਿਲਾਂ ਮਿਲਣ ਸਥਾਨ, ਪਹਿਲਾ ਪਹਿਲਾ ਮਿਲਣ ਸਥਾਨ ਬਨਾਸਰ ਬਾਗ ਨਹੀਂ ਭੁੱਲਿਆ, ਬਨਾਸਰ ਬਾਗ ਨਹੀਂ ਭੁੱਲਿਆ। ਦੂਜਾ ਅਜੇ ਵੀ ਜਾਂਦਾ ਧਰਮ ਅਸਥਾਨਾਂ 'ਤੇ, ਦੂਜਾ ਅਜੇ ਵੀ ਜਾਂਦਾ ਧਰਮ ਅਸਥਾਨਾਂ 'ਤੇ, ਬੇਸ਼ੱਕ ਮੇਲ ਹੋਵੇ ਜਾਂ ਨਾ ਹੋਵੇ, ਬੇਸ਼ੱਕ ਮੇਲ ਹੋਵੇ ਜਾਂ ਨਾ ਹੋਵੇ। ਇੱਕ ਗੱਲ ਪੱਕੀ ਹੈ, ਇੱਕ ਗੱਲ ਪੱਕੀ ਹੈ ਕਿ ਦਿਲ ਕਦੇ ਮੈਲ ਨਹੀਂ ਹੁੰਦੀ, ਦਿਲ ਕਦੇ ਮੈਲ ਨਹੀਂ ਹੁੰਦੀ, ਮੈਲ।